K P S Gill ਨੇ ਕਿਉਂ ਬਚਾਇਆ ਭਾਈ ਜਗਤਾਰ ਸਿੰਘ ਹਵਾਰੇ ਨੂੰ? ਇਹ ਗੱਲ ਸੁਣ ਕੇ ਤੁਹਾਨੂੰ ਹੈਰਾਨੀ ਤਾਂ ਜ਼ਰੂਰ ਹੋਈ ਹੋਵੇਗੀ ਕਿ ਜਿਹੜੇ K P S Gill ਦੀ ਸ਼ਹਿ ਤੇ ਪੰਜਾਬ ਦੇ ਲੱਖਾਂ ਨੌਜਵਾਨਾਂ ਨੂੰ ਘਰਾਂ ਤੋਂ ਚੁੱਕ-ਚੁੱਕ ਕੇ ਝੂਠੇ ਮੁਕਾਬਲਿਆਂ ਵਿੱਚ ਮਾਰ ਦਿੱਤਾ ਗਿਆ, ਜਿਸ ਦੇ ਇਸ਼ਾਰੇ ਤੇ ਪੰਜਾਬ ਦੀ ਜਵਾਨੀ ਦਾ ਇੰਨਾ ਵੱਡਾ ਘਾਣ ਕੀਤਾ ਗਿਆ ਕਿ ਮਾਝੇ ਦੇ ਕਈ ਪਿੰਡਾਂ ਵਿੱਚ ਤਾਂ ਕੋਈ ਸਿੱਖ ਨੌਜਵਾਨ ਸੜਕਾਂ ਤੇ ਤੁਰਦਾ ਫਿਰਦਾ ਨਹੀਂ ਸੀ ਦਿਸਦਾ। ਪਰ ਜਿਹੜੇ ਸੂਰਮਿਆਂ ਨੇ ਇਸ ਜ਼ਾਲਮ ਰਾਜ ਦੇ ਹੁਕਮਰਾਨ ਬੇਅੰਤ ਸਿੰਘ ਨੂੰ ਗੱਡੀ ਚਾੜਿਆ, ਉਸ ਖਾੜਕੂ ਜਥੇਬੰਦੀ ਦਾ ਸਭ ਤੋਂ ਮੇਨ ਬੰਦਾ ਜਦੋਂ K P S Gill ਦੀ ਗ੍ਰਿਫਤ ਵਿੱਚ ਸੀ ਤੇ K P S Gill ਦੇ ਨਾਲ ਦੇ ਸਾਰੇ ਪੁਲਸੀਆਂ ਨੇ ਜਦੋਂ ਭਾਈ ਜਗਤਾਰ ਸਿੰਘ ਹਵਾਰੇ ਦਾ ਫਰਜ਼ੀ ਐਨਕਾਊਂਟਰ ਕਰਨ ਲਈ ਸਾਰੀਆਂ ਤਿਆਰੀਆਂ ਕਰ ਚੁੱਕੇ ਸਨ, ਤਾਂ K P S Gill ਦੇ ਸਾਹਮਣੇ ਅਜਿਹੀ ਕਿਹੜੀ ਮੁਸ਼ਕਿਲ ਆ ਗਈ ਸੀ ਕਿ ਉਸ ਨੂੰ ਇਹ ਐਨਕਾਊਂਟਰ ਰੁਕਵਾਉਣਾ ਪਿਆ। ਇਹ ਸਾਰੀ ਘਟਨਾ ਬਾਰੇ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਜੇਕਰ ਤੁਸੀਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਸਿੱਖ ਕੌਮ ਦਾ ਜਥੇਦਾਰ ਮੰਨਦੇ ਹੋ ਤਾਂ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ, ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਵੱਧ ਤੇ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤੇ ਇਸ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ ਬਾਰੇ ਤਾਂ ਆਪਾਂ ਸਭ ਜਾਣਦੇ ਹਾਂ ਕਿ ਕਿਸ ਤਰ੍ਹਾਂ ਸਿੰਘ ਸੂਰਮਿਆਂ ਨੇ ਹਾਈ ਸਿਕਿਉਰਿਟੀ ਵਿੱਚ ਬੇਅੰਤ ਸਿੰਘ ਨੂੰ ਗੱਡੀ ਚਾੜਿਆ ਸੀ ਤੇ ਬਾਅਦ ਵਿੱਚ ਇੱਕ ਇੱਕ ਕਰਕੇ ਸਾਰੇ ਖਾੜਕੂ ਸਿੰਘ ਗ੍ਰਿਫਤਾਰ ਕਰ ਲਏ ਸਨ। ਸੀ ਬੀ ਆਈ ਲੁਧਿਆਣਾ ਤੇ ਸੀ ਬੀ ਆਈ ਪਟਿਆਲੇ ਦੇ ਮਿਲੇ ਜੁਲੇ ਆਪਰੇਸ਼ਨ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਬੱਸ ਸਟੈਂਡ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਭਾਈ ਜਗਤਾਰ ਸਿੰਘ ਹਵਾਰੇ ਨੂੰ ਗੱਡੀ ਵਿੱਚ ਬਿਠਾਉਣ ਤੱਕ ਸੀ ਬੀ ਆਈ ਲੁਧਿਆਣਾ ਟੀਮ ਦੇ ਪਸੀਨੇ ਛੁੱਟ ਗਏ। ਸੀ ਬੀ ਆਈ ਲੁਧਿਆਣਾ ਦੇ ਹੱਟੇ ਕੱਟੇ ਛੇ ਸੱਤ ਨੌਜਵਾਨ ਲਗਭਗ ਅੱਧਾ ਪੌਣਾ ਘੰਟਾ ਜ਼ੋਰ ਅਜਮਾਇਸ਼ ਕਰਕੇ ਮਸਾ ਮਸਾ ਭਾਈ ਜਗਤਾਰ ਸਿੰਘ ਹਵਾਰੇ ਨੂੰ ਗੱਡੀ ਅੰਦਰ ਬਿਠਾਉਣ ਵਿੱਚ ਕਾਮਯਾਬ ਹੋਏ। ਸਰਕਾਰਾਂ ਭਰਤੀ ਸਮੇਂ ਕੱਦ ਕਾਠ ਤਾਂ ਫੀਤਿਆਂ ਨਾਲ ਨਾਪ ਲੈਂਦੀਆਂ ਹਨ, ਪਰ ਜਿਗਰੇ ਨਾਪਣ ਵਾਲਾ ਫੀਤਾ ਉਹ ਕਿੱਥੋਂ ਲਿਆਉਣ? ਇਸੇ ਤਰ੍ਹਾਂ ਦਾ ਇੱਕ ਹੌਲੇ ਦਿਲ ਵਾਲਾ ਅਫਸਰ ਸੀਬੀਆਈ ਟੀਮ ਵਿੱਚ ਵੀ ਸੀ, ਜੋ ਇਸ ਸਾਰੇ ਮਾਹੌਲ ਵਿੱਚ ਘਬਰਾਇਆ ਹੋਇਆ ਸੀ। ਇਸ ਘਬਰਾਹਟ ਵਿੱਚ ਉਸ ਤੋਂ ਚੱਲਦੀ ਗੱਡੀ ਵਿੱਚ ਇੱਕ ਫਾਇਰ ਹੋ ਗਿਆ, ਜੋ ਗੱਡੀ ਵਿੱਚ ਬੈਠੇ ਉਸ ਦੇ ਸਾਥੀ ਏਐਸਆਈ ਪਵਨ ਕੁਮਾਰ ਦੇ ਪੱਟ ਵਿੱਚੋਂ ਆਰ-ਪਾਰ ਹੋ ਗਿਆ, ਜਿਸ ਨੂੰ ਜਲਦਬਾਜ਼ੀ ਵਿੱਚ ਲੁਧਿਆਣਾ ਡੀਐਮਸੀ ਵਿੱਚ ਭਰਤੀ ਕਰਵਾਇਆ ਗਿਆ। ਇਸ ਤੋਂ ਬਾਅਦ ਭਾਈ ਜਗਤਾਰ ਸਿੰਘ ਹਵਾਰੇ ਸਮੇਤ ਇਹ ਸਾਰੇ ਸੀਆਈਏ ਪਹੁੰਚਦੇ ਹਨ। ਆਖਰਕਾਰ ਸੀਐਮ ਬੇਅੰਤ ਸਿੰਘ ਦੇ ਕੇਸ ਦਾ ਮੁੱਖ ਕਰਤਾ ਧਰਤਾ ਫੜਿਆ ਗਿਆ ਸੀ। ਆਉਂਦਿਆਂ ਨੂੰ ਐਸਐਸਪੀ ਡੀਆਈਜੀ ਸ਼ਸ਼ੀਕਾਂਤ ਸਮੇਤ ਸਾਰੇ ਵੱਡੇ ਅਫਸਰ ਪਹਿਲਾਂ ਹੀ ਉੱਥੇ ਮੌਜੂਦ ਸਨ। ਉਹਨਾਂ ਦਿਨਾਂ ਵਿੱਚ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਆਉਣਾ ਸੀ, ਸੋ K P S Gill ਹਰ ਰੋਜ਼ ਉੱਥੇ ਇਨਸਪੈਕਸ਼ਨ ਲਈ ਆਉਂਦਾ ਸੀ। ਪਟਿਆਲਾ ਯੂਨੀਵਰਸਿਟੀ ਤੋਂ ਲੁਧਿਆਣਾ ਨੇੜੇ ਹੋਣ ਕਰਕੇ ਉਹ ਵੀ ਸੀ ਆਈ ਏ ਲੁਧਿਆਣਾ ਪਹੁੰਚ ਗਿਆ। ਆਪਣੇ ਥਾਣੇਦਾਰ ਦੇ ਗੋਲੀ ਵੱਜਣ ਕਰਕੇ ਪੂਰਾ ਪੁਲਿਸ ਸਟਾਫ ਗੁੱਸੇ ਵਿੱਚ ਸੀ। ਭਾਵੇਂ ਕਿ ਗਲਤੀ ਆਪਣੇ ਬੰਦੇ ਦੀ ਹੀ ਸੀ, ਪਰ ਡਿੱਗੀ ਖੋਤੀ ਗੁੱਸਾ ਘੁਮਿਆਰ ਤੇ ਵਾਲੀ ਗੱਲ, ਹੁਣ ਕਿਸੇ ਤੇ ਤਾਂ ਗੁੱਸਾ ਕੱਢਣਾ ਹੀ ਸੀ।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਆਪਾਂ ਉਸ ਦੌਰ ਦੀ ਗੱਲ ਕਰ ਰਹੇ ਹਾਂ ਜਦੋਂ ਫਰਜ਼ੀ ਐਨਕਾਊਂਟਰ ਕਰਨਾ ਪੁਲਿਸ ਲਈ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਸੀ। ਸਾਰਾ C I A staff K P S Gill ਨੂੰ ਕਹਿਣ ਲੱਗਾ ਕਿ ਭਾਈ ਜਗਤਾਰ ਸਿੰਘ ਹਵਾਰੇ ਕਰਕੇ ਸਾਡੇ ਥਾਣੇਦਾਰ ਨੂੰ ਗੋਲੀ ਵੱਜੀ ਹੈ ਤੇ ਕਹਿੰਦੇ ਅੱਜ ਰਾਤ ਫਰਜ਼ੀ ਐਨਕਾਊਂਟਰ ਵਿੱਚ ਅਸੀਂ ਇਸ ਹਵਾਰੇ ਦਾ ਭੋਗ ਪਾ ਦੇਣਾ। ਪੁਲਿਸ ਸਟਾਫ ਨੂੰ ਪੂਰੀ ਆਸ ਸੀ ਕਿ ਗਿੱਲ ਸੌਖਾ ਹੀ ਮੰਨ ਜਾਊਗਾ, ਜਿੱਥੇ ਅੱਗੇ ਲੱਖਾਂ ਪੁੱਤ ਮਰਾ ਕੇ ਉਸ ਨੂੰ ਕੋਈ ਫਰਕ ਨਹੀਂ ਪਿਆ, ਸੋ jagtar singh hawara ਦੇ ਐਨਕਾਊਂਟਰ ਨਾਲ ਵੀ ਇਸ ਨੂੰ ਕੋਈ ਫਰਕ ਨਹੀਂ ਪਵੇਗਾ। ਪਰ ਇਹ ਗੱਲ ਸੁਣ ਕੇ K P S Gill ਗੁੱਸੇ ਨਾਲ ਭੜਕ ਗਿਆ ਤੇ ਉਸਨੇ ਇਸ ਐਨਕਾਊਂਟਰ ਤੋਂ ਸਾਫ਼ ਮਨਾ ਕਰ ਦਿੱਤਾ ਤੇ ਨਾਲ ਹੀ ਸਾਰੇ C I A staff ਨੂੰ ਚੰਗੀ ਤਰ੍ਹਾਂ ਖਿੱਚ ਦਿੱਤਾ ਕਿ ਜੇ ਕਿਸੇ ਨੇ ਵੀ ਕੋਈ ਪੁੱਠੀ ਸਿੱਧੀ ਹਰਕਤ ਕੀਤੀ ਤਾਂ ਉਹ ਆਪਣੇ ਹਾਲ ਦਾ ਜ਼ਿੰਮੇਵਾਰ ਆਪ ਹੋਵੇਗਾ। ਇਹ ਜਵਾਬ ਸੁਣ ਕੇ ਸਾਰਾ ਸਟਾਫ ਹੈਰਾਨ ਪਰੇਸ਼ਾਨ ਸੀ ਕਿ ਕਮਾਲ ਹੈ, ਕੱਲ੍ਹ ਤੱਕ ਜਿਹੜੇ ਕੰਮ ਲਈ ਉਹਨਾਂ ਨੂੰ ਸ਼ਾਬਾਸ਼ੀ ਮਿਲਦੀ ਸੀ, ਪ੍ਰਮੋਸ਼ਨਾਂ ਮਿਲਦੀਆਂ ਸਨ, ਅੱਜ ਇਹ ਗੇਮ ਪੁੱਠੀ ਕਿਵੇਂ ਪੈ ਗਈ। ਦਰਅਸਲ ਸੀਐਮ ਬੇਅੰਤ ਸਿੰਘ ਦੇ ਮਰਡਰ ਤੋਂ ਬਾਅਦ ਜਦ ਤੱਕ ਇਹ ਖਾੜਕੂ ਸਿੰਘ ਪੁਲਿਸ ਦੀ ਗ੍ਰਿਫਤ ਵਿੱਚ ਆਏ, ਉਸ ਸਮੇਂ ਤੱਕ ਹਾਲਾਤ ਕਾਫੀ ਬਦਲ ਚੁੱਕੇ ਸਨ, ਜਿਸ ਨੂੰ ਸੀਬੀਆਈ ਦੀ ਟੀਮ ਉਸ ਸਮੇਂ ਸਮਝ ਨਹੀਂ ਪਾਈ। ਦੂਜਿਆਂ ਦੇ ਘਰ ਅੱਗ ਬਾਲ ਕੇ ਨਿੱਘ ਸੇਕਣ ਵਾਲਿਆਂ ਨੂੰ ਪਤਾ ਉਸ ਸਮੇਂ ਚੱਲਦਾ ਹੈ ਜਦੋਂ ਆਪਣੀ ਚਮੜੀ ਨੂੰ ਸੇਕ ਲੱਗੇ। ਇਹ ਗੱਲ ਤਾਂ ਸਭ ਨੂੰ ਪਤਾ ਹੈ ਕਿ ਸੀਐਮ ਬੇਅੰਤ ਸਿੰਘ ਦੀ ਪੂਰੀ ਸ਼ਹਿ ਮਿਲਣ ਤੇ ਹੀ K P S Gill ਨੇ ਪੰਜਾਬ ਦੀ ਨੌਜਵਾਨੀ ਦਾ ਸ਼ਰੇਆਮ ਘਾਣ ਕੀਤਾ ਸੀ। ਪਰ ਜਿਵੇਂ ਜਿਵੇਂ ਇਹ ਤਮਾਸ਼ਾ ਵੱਡਾ ਹੁੰਦਾ ਗਿਆ, ਜਦ ਭਾਈ ਜਸਵੰਤ ਸਿੰਘ ਖਾਲੜਾ ਤੇ ਹੋਰ ਕਈ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੀਆਂ ਜਥੇਬੰਦੀਆਂ ਨੇ ਆਵਾਜ਼ ਚੁੱਕੀ, ਜਿਸ ਦੇ ਨਤੀਜੇ ਇਹ ਸਾਰੇ ਵਰਤਾਰੇ ਨੂੰ ਸ਼ਹਿ ਦੇਣ ਵਾਲੇ K P S Gill ਤੇ ਬੇਅੰਤ ਸਿੰਘ ਖਿਲਾਫ ਵਿਰੋਧ ਵੱਧਦਾ ਗਿਆ। ਵਿਦੇਸ਼ੀ ਸਰਕਾਰਾਂ ਦਾ ਦਬਾਅ ਪੈਣ ਲੱਗਾ। ਹਾਈ ਕੋਰਟ ਵਿੱਚ ਕਈ ਪੁਰਾਣੇ ਕੇਸ ਦੁਬਾਰਾ ਸ਼ੁਰੂ ਹੋ ਗਏ। ਸਿਆਣੇ ਕਹਿੰਦੇ ਹਨ ਕਿ ਮਾੜੇ ਸਮੇਂ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਕਿ ਚੰਗੇ ਸਮੇਂ ਦੇ ਸਾਥੀ ਸਾਥ ਛੱਡਣ ਲੱਗ ਪੈਂਦੇ ਹਨ। K P S Gill ਨਾਲ ਵੀ ਹੁਣ ਇਸੇ ਤਰ੍ਹਾਂ ਹੋ ਰਿਹਾ ਸੀ। ਆਪਣੇ ਖਿਲਾਫ ਮਾਹੌਲ ਬਣਦਿਆਂ ਦੇਖ ਸੀਐਮ ਬੇਅੰਤ ਸਿੰਘ ਨੇ K P S Gill ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਖਬਰਾਂ ਦੱਸਦੀਆਂ ਹਨ ਕਿ ਬੇਅੰਤ ਸਿੰਘ ਦੇ ਇਸ ਬਦਲੇ ਵਰਤਾਅ ਕਰਕੇ ਦੋਵਾਂ ਵਿਚਕਾਰ ਮਤਭੇਦ ਵੱਧਦੇ ਜਾ ਰਹੇ ਸਨ ਤੇ ਜੋ ਜੱਗ ਜ਼ਾਹਰ ਹੋ ਚੁੱਕੇ ਸਨ। ਇਸ ਬਦਲਦੇ ਮਾਹੌਲ ਵਿੱਚ ਹੀ ਖਾੜਕੂ ਸਿੰਘਾਂ ਨੇ ਸੀਐਮ ਬੇਅੰਤ ਸਿੰਘ ਨੂੰ ਬੰਬ ਨਾਲ ਉਡਾ ਦਿੱਤਾ ਸੀ। ਇਹ ਘਟਨਾ ਬਿਲਕੁਲ ਉਸ ਸਮੇਂ ਘਟੀ ਕਿ ਸ਼ੱਕ ਦੀ ਸੂਈ ਸਭ ਤੋਂ ਪਹਿਲਾਂ K P S Gill ਤੇ ਹੀ ਜਾਂਦੀ ਸੀ। ਸੋ ਭਾਈ ਜਗਤਾਰ ਸਿੰਘ ਹਵਾਰੇ ਦੇ ਜਿਉਂਦੇ ਰਹਿਣ ਦਾ ਸਭ ਤੋਂ ਵੱਡਾ ਫਾਇਦਾ K P S Gill ਨੂੰ ਹੀ ਹੋਣਾ ਸੀ। ਅਗਲੇ ਦਿਨ ਏਜੰਸੀਆਂ ਆਉਂਦੀਆਂ ਤੇ ਸਭ ਕੁਝ ਸਾਫ਼-ਸਾਫ਼ ਹੋ ਜਾਂਦਾ, ਤੇ ਜੇ ਉਸ ਰਾਤ ਭਾਈ ਜਗਤਾਰ ਸਿੰਘ ਹਵਾਰੇ ਦਾ ਫਰਜ਼ੀ ਐਨਕਾਊਂਟਰ ਹੋ ਜਾਂਦਾ, ਸਭ ਤੋਂ ਵੱਡਾ ਸਿਆਪਾ K P S Gill ਦੇ ਗਲ ਵਿੱਚ ਹੀ ਪੈਣਾ ਸੀ। ਸੋ K P S Gill ਦੀ ਸਪੋਰਟ ਕਰਨ ਵਾਲੇ ਜ਼ਿਆਦਾਤਰ ਇਸ ਘਟਨਾ ਦੀ ਉਦਾਹਰਨ ਦੇ ਕੇ ਉਸ ਦੀ ਸਿਫਤ ਕਰਦੇ ਹਨ, ਪਰ ਅਸਲ ਵਿੱਚ ਇਹ ਸਭ K P S Gill ਨੇ ਆਪਣੀ ਜਾਨ ਬਚਾਉਣ ਲਈ ਹੀ ਕੀਤਾ ਸੀ, ਨਾ ਕਿ ਕਿਸੇ ਦੀ ਭਲਾਈ ਲਈ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤੇ ਹਮੇਸ਼ਾ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।